ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੇਰਾ ਨਾਮ ਬਲਰਾਜ ਸਿੰਘ, ਪਿੰਡ ਬੜੋਏ ਤੇ ਬਿਧੀਪੁਰ ਫਾਟਕ ਦੇ ਸ਼ਹਿਰ ਧਾਰੀਵਾਲ ਦੇ ਨੇੜੇ ਬਲਾਕ ਵਿੱਚ। ਤੇ ਅਸੀਂ ਇਸ ਵਾਰ ਡਾਕਟਰ ਦਲੇਰ ਸਿੰਘ ਜੀ ਦੀ ਸਿਫਾਰਿਸ਼ ਤੇ ਸੁੱਕੇ ਕੱਦੂ ਦਾ ਪਹਿਲੀ ਵਾਰੀ ਆਪਾਂ ਸ਼ੁਰੂ ਕੀਤਾ ਹੈ ਤੇ ਜਿਸ ਦਾ ਬਹੁਤ ਹੀ ਲਾਜਵਾਬ ਰਿਜ਼ਲਟ ਮਿਲਿਆ ਹੈ। ਬੜੀ ਜਾਨ ਸੌਖੀ ਹੋਈ ਹੈ। ਟਰੈਕਟਰ ਵੀ ਲਿੱਬਣੋਂ ਬਚੇ ਤੇ ਵੱਟਾਂ ਬੰਨੇ ਵੀ ਲਿਪਣੋਂ ਰਹਿ ਗਏ ਅਸੀਂ। ਜਿਵੇਂ ਕਣਕ ਬੀਜ ਕੇ ਰਹਿ ਜਾਈਦਾ ਪਿੱਛੇ, ਉਸੇ ਤਰ੍ਹਾਂ ਅਰਮਾਨ ਕੀਤਾ ਅਸੀਂ। ਤਾਂ ਤੁਸੀਂ ਪਿੱਛੇ ਫਸਲ ਵੇਖ ਰਹੇ ਹੋ, ਇਹ 18 ਤਰੀਕ ਦਾ ਲੱਗਾ ਹੋਇਆ ਝੋਨਾ ਜੀ, ਤੇ ਕਿੰਨਾ ਸੋਹਣਾ ਇਹਦਾ ਰਿਜ਼ਲਟ ਆ। ਪਰਸੋਂ ਚੌਥ ਦੀ ਖਾਦ ਫਾਈਨਲ ਇਹਦੀ ਪੂਰੀ ਕੀਤੀ ਅਸੀਂ, ਅਜੇ ਤਿੰਨ ਬੈਗ ਕੀਤੇ ਜੇ ਇਹਦੇ, ਆਪਾਂ ਢਾਈ ਤੋਂ ਤਿੰਨ ਬੈਗ ਰੱਖਦੇ ਹਾਂ, ਇਹ ਤੋਂ ਵੱਧ ਨਹੀਂ ਪਾਉਂਦੇ। ਤੇ ਬਹੁਤ ਹੀ ਵਧੀਆ ਰਿਜ਼ਲਟ ਆ ਤੇ ਬੜਾ ਸੁੱਖ ਆ ਸਾਨੂੰ। ਪਾਣੀ ਦੀ ਤੇ ਤਰੇੜ ਪਾੜਦੀ ਨਹੀਂ, ਜੇ ਜ਼ਮੀਨ ਕਰੈਕ ਹੁੰਦੀ, ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਸੀ ਕਿ ਜਦੋਂ ਪਾਣੀ ਦੀ ਕਿੱਲਤ ਆਉਂਦੀ, ਜ਼ਮੀਨ 'ਚ ਤਰੇੜ ਫਾੜ ਜਾਂਦੀ ਮੋਟੀ, ਤੋਂ ਕਦੀ ਪਾਣੀ ਪੂਰਾ ਹੁੰਦਾ ਹੀ ਨਹੀਂ। ਤੇ ਉਹ ਸਾਨੂੰ ਇਹਦੀ ਪ੍ਰੋਬਲਮ ਹੀ ਕੋਈ ਨਹੀਂ। 15 ਦਿਨ ਨਾ ਲਾਓ, 20 ਦਿਨ ਨਾ ਲਾਓ, ਇਸੇ ਤਰ੍ਹਾਂ ਹੀ ਮਾੜੀ ਜਿਹੀ ਤਰੇੜ ਪੈਂਦੀ, ਉਹ ਵੀ ਆਟੋਮੈਟਿਕ ਹੀ ਆਪੇ ਹੀ ਮਿਲ ਜਾਂਦੀ ਹੈ। ਤੇ ਫਿਰ ਜਿਹੜਾ ਪਾਣੀ ਆ ਸਾਡਾ ਜ਼ਮੀਨ 'ਚ ਥੱਲੇ ਜਾਂਦਾ, ਜਿੰਨਾ ਮਰਜ਼ੀ ਬਰਸਾਤ ਆ ਜੇ, 24 ਘੰਟੇ ਸਾਰਾ ਪਾਣੀ ਇਹ ਪੀ ਜਾਂਦੀ ਹੈ। ਤੇ ਜੇ ਤੁਸੀਂ ਪਹਿਲਾਂ ਖਿਲਾਰਨਾ ਹੋਵੇ ਦਵਾਈ ਪਾਉਣ ਲਈ, ਉਹ ਵੀ ਤੁਹਾਡਾ ਪਾਣੀ ਪੂਰਾ ਖਲੋਂਦਾ ਆ। ਤੇ ਉਸ ਤੋਂ ਬਾਅਦ ਤੁਸੀਂ 10 ਦਿਨਾਂ ਬਾਅਦ ਲਾਓ, 12 ਦਿਨਾਂ ਬਾਅਦ ਲਾਓ, ਪੰਜਵੇਂ ਦਿਨ ਲਾਓ, ਤੇ ਤੁਹਾਡੇ ਪਾਣੀ ਦੀ ਬੜੀ ਵੱਡੀ ਬਚਤ ਆ। ਹੁਣ ਆਉਣ ਵਾਲਾ ਇੱਕ ਤਾਂ ਹੁਮਸ ਨਹੀਂ ਪੈਦਾ ਹੁੰਦਾ ਇਹਦੇ ਵਿੱਚ, ਐਡੀ ਵਧੀਆ ਤਕਨੀਕ ਆ। ਇੱਕ ਤਾਂ ਜਦੋਂ ਆਪਾਂ ਲਾਉਂਦੇ ਇਹਨੂੰ, ਉਦੋਂ ਵੀ ਸਟ੍ਰੈਸ ਨਹੀਂ ਆਉਂਦਾ, ਬੂਟਾ ਜਿਵੇਂ ਲਾਉਂਦੇ ਉਸੇ ਤਰ੍ਹਾਂ ਤੁਰ ਜਾਂਦਾ। ਨੰਬਰ 2, ਜਿੱਦਾਂ ਅੱਗੇ ਜਾ ਕੇ ਪੀਲੀ ਨਹੀਂ ਪੈਂਦੀ, ਸਾਨੂੰ ਜਿਉਂ ਇਹ ਲਾਇਆ ਤਾਂ ਰੰਗ ਹੀ ਨਹੀਂ ਬਦਲਿਆ, ਇਹਦੀ ਨੈਚੁਰਲੀ ਕਲੋਰੋਫਿਲ ਪੂਰੀ ਦੀ ਪੂਰੀ ਬਣੀ ਰਹੀ ਆ ਤੇ ਹਰਿਆ ਹੀ ਰਿਹਾ। ਪੰਜ ਚਾਰ ਬੀਜ ਮੈਂ ਖੁਦ ਟਰਾਇਲ ਕੀਤੇ ਆ, ਜਿੱਥੇ ਜਿੱਥੇ ਸੁੱਕਾ ਕੱਦੂ ਆ, ਉੱਥੇ 1% ਵੀ ਪ੍ਰੋਬਲਮ ਨਹੀਂ ਕੋਈ ਕਿਸੇ ਕਿਸਮ ਦੀ ਵੀ ਹੈਗੀ। ਅੱਗੇ ਸਰ ਜਦੋਂ ਆਪਾਂ ਝੋਨਾ ਲਾਉਂਦੇ ਸੀ, ਉਹਦੇ ਵਿੱਚ ਆਪਾਂ ਕਦੀ ਫਾਸਫੋਰਸ ਦੀ ਨਹੀਂ ਮਾਤਰਾ ਲਈ, ਨਾ DAP ਨਾ ਸੁਪਰ ਸਿੰਗਲ ਫਾਸਫੋਰਸ। ਇਸ ਵਾਰ ਪਹਿਲੀ ਵਾਰੀ ਡਾਕਟਰ ਸਾਹਿਬ ਕਹਿੰਦੇ ਵੀ ਸੁੱਕੇ ਕੱਦੂ ਵਿੱਚ ਇਹ ਜ਼ਰੂਰ ਇੱਕ ਬੈਗ ਜ਼ਰੂਰ ਲੈਣਾ ਵਾ। ਤੇ ਆਪਾਂ ਅੱਧੀ ਬੋਰੀ ਪੋਟਾਸ ਤੇ ਇੱਕ ਬੈਗ ਸੁਪਰ ਜਿਹੜੀ ਵਧੀਆ ਸੀ ਗਰੋ ਮੋਰ ਵਾਲਿਆਂ ਦੀ, ਉਹ ਆਪਾਂ ਇਹਦੇ 'ਚ ਇਸਤੇਮਾਲ ਕੀਤੀ ਹੈ। ਬਾਕੀ ਜ਼ਿੰਕ ਪਾਈ ਜੇ, ਜਿਹੜੀ ਮੋਨੋਹਾਈਡਰੇਟ 33% ਆ, ਤੇ ਇੱਕ ਬੈਗ 5 ਕਿਲੋ ਜ਼ਿੰਕ ਦਾ ਲੋਹਾ ਜ਼ਿੰਕ। ਜੋ ਟਰੈਕਟਰਾਂ ਦਾ ਹਾਲ ਹੁੰਦਾ ਸੀ ਨਾ, ਉਹ ਤੁਸੀਂ ਜਾਣ ਸਕਦੇ ਹੋ ਆਪ ਹੀ, ਖੁੱਭ ਜਾਣਾ ਟਰੈਕਟਰ, ਕਿੰਨੇ ਕਿੰਨੇ ਟਰੈਕਟਰ ਪਾ ਕੇ ਕੱਢਦੇ ਨੇ। ਵੱਟਾਂ ਲਿਪਣ ਤੇ ਕਿੰਨੀ ਕਿੰਨੀ ਦਿਹਾੜੀ ਲੈ ਜਾਂਦੇ ਲੋਕ, ਹੈ ਨਾ? ਆਪ ਵੀ ਲਿਪੀਏ ਕਿੰਨਾ ਸਮਾਂ ਨਿਕਲ ਜਾਂਦਾ। ਤੇ ਬਹੁਤ ਫਰਕ ਪਿਆ ਜੀ ਇਸ ਤਰੀਕੇ ਨਾਲ, ਸਾਨੂੰ ਬੜਾ ਸੁਖੀ ਆਂ ਅਸੀਂ। ਸੁੱਕੇ ਸੁੱਕੇ ਟਰੈਕਟਰ ਦੌੜਾ ਹੀ ਫਿਰਦਾ ਆ। ਤੇ ਅਸੀਂ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਭੈਣ ਭਰਾਵਾਂ ਨੂੰ ਕਿ ਥੋੜ੍ਹਾ ਪ੍ਰੈਕਟੀਕਲ ਕਰਕੇ ਵੇਖੋ, ਔਰ ਬਹੁਤ ਹੀ ਕਾਮਯਾਬ ਵਿਧੀ ਆ। ਸੁੱਕੇ ਆਪਾਂ ਕਣਕ ਵਾਂਗੂ ਖੇਤ ਤਿਆਰ ਕੀਤਾ, ਤਿੰਨ ਚਾਰ ਸੁਹਾਗੇ ਲਾਏ, ਦੋਹਰ ਪਾ ਕੇ ਹਲਾਂ ਦੀ ਤੇ ਪਾਣੀ ਛੱਡਿਆ, ਤੇ ਪਾਣੀ ਵੀ ਇੰਨੀ ਜਲਦੀ ਫਿਰਦਾ ਹੈ ਕਿ ਜਿੰਨੇ ਚਿਰ 'ਚ ਤੁਹਾਡਾ ਕਿੱਲਾ ਕੱਦੂ ਹੁੰਦਾ ਹੈ, 3-4 ਕਿੱਲੇ ਕੱਦੂ ਕਰ ਸਕਦੇ ਹਾਂ ਆਪਾਂ। ਬਸ ਲੇਬਰ ਤੁਹਾਡੇ ਕੋਲ ਹੋਵੇ ਤੇ ਮਗਰੇ ਮਗਰ ਹੀ ਅੱਜ ਪਾਣੀ ਲਾਇਆ, ਕੱਲ੍ਹ ਨੂੰ ਲੇਬਰ ਉਹਦੇ ਵਿੱਚ ਵਾੜੋ ਤੇ ਕੱਦੂ ਵੀ ਨਰਮ ਦਾ ਨਰਮ ਹੀ ਰਹਿੰਦਾ ਆ। ਇਹੋ ਜਿਹੀ ਕੋਈ ਗੱਲ ਨਹੀਂ ਵੀ ਇਹ ਸਖਤ ਹੋ ਜਾਂਦਾ ਆ ਜਾਂ ਕੋਈ ਪ੍ਰੋਬਲਮ ਆਉਂਦੀ, ਲੇਬਰ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਸਗੋਂ ਬਹੁਤ ਜ਼ਿਆਦਾ, ਬਹੁਤ ਹੀ ਵਧੀਆ, ਕਿਸਾਨ ਦੀ ਜਾਨ ਸੌਖੀ, ਖਰਚੇ ਘਟੇ ਸਾਡੇ ਕੱਦੂਆਂ ਦੇ, ਬੇਲੋੜੇ ਖਰਚੇ ਸੀ ਜਿਹੜੇ, ਵੱਟਾਂ ਲਿਪਣ ਦੇ ਬੇਲੋੜੇ ਖਰਚੇ ਸੀ, ਉਹ ਗਏ।
ਤੇ ਬਹੁਤ ਹੀ ਵਧੀਆ ਤਕਨੀਕ, ਅਸੀਂ ਬੜੇ ਖੁਸ਼ ਹਾਂ। ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਆਪਣੇ ਜ਼ਿਲ੍ਹੇ ਦੇ ਖੇਤੀਬਾੜੀ ਅਫਸਰਾਂ ਦਾ ਧੰਨਵਾਦ ਕਰਦੇ ਹਾਂ। ਆਪਾਂ ਉਹਨਾਂ ਨੂੰ ਮਿਲ ਕੇ ਪਿੰਡ ਵਿੱਚ ਅਵੇਅਰਨੈਸ ਲਈ ਇੱਕ ਆਪਾਂ ਜਾਗਰੂਕ ਕੈਂਪ ਵੀ ਲਵਾਇਆ, ਪਰ ਲੋਕ ਅਜੇ ਡਰਦੇ ਆ ਨਵੀਂ ਵਿਧੀ ਤੋਂ, ਪਰ ਹੁਣ ਵੇਖ ਕੇ ਬਹੁਤ ਖੁਸ਼ ਹੁੰਦੇ ਨੇ ਤੇ ਕਹਿੰਦੇ ਕਿ ਆਉਣ ਵਾਲੇ ਸਮੇਂ ਵਿੱਚ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਇਹ ਜਿਹੜੀ ਸਾਡੀ ਵਿਧੀ, ਜਿੱਦਾਂ ਮਲਚਿੰਗ ਵਾਲੀ ਵਿਧੀ 'ਚ ਆਪਾਂ ਖੁਸ਼ ਹਾਂ, ਉਸੇ ਤਰ੍ਹਾਂ ਸੁੱਕੇ ਕੱਦੂ ਵਾਲੀ ਵਿਧੀ 'ਤੇ ਆਪਾਂ ਬਹੁਤ ਜ਼ਿਆਦਾ ਖੁਸ਼ ਹਾਂ। ਇਹ ਕਿਸਾਨਾਂ ਦੀ ਭਲਾਈ ਦੇ ਹਿੱਤ ਵਿੱਚ ਆ, ਖਰਚੇ ਬਚਦੇ ਨੇ, ਜਾਨ ਸੌਖੀ ਹੁੰਦੀ ਹੈ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਵਿਧੀ ਨੂੰ ਜ਼ਰੂਰ ਅਪਣਾਓ ਤੇ ਡਾਕਟਰ ਦਲੇਰ ਸਿੰਘ ਵਰਗੇ ਸਾਇੰਟਿਸਟਾਂ ਦਾ ਸਾਥ ਦਿਓ ਤੇ ਆਪਾਂ ਆਪਣੀ ਭੂਮੀ ਨੂੰ ਉਪਜਾਊ ਕਰੀਏ, ਆਪਣੇ ਪਾਣੀ ਨੂੰ ਬਚਾਈਏ, ਵਾਤਾਵਰਨ ਨੂੰ ਬਚਾਈਏ।
ਜ਼ਿਲ੍ਹਾ ਗੁਰਦਾਸਪੁਰ ਦੀ ਜੇ ਗੱਲ ਕਰੀਏ ਤਾਂ ਕਾਫੀ ਵੱਡੀ ਪੱਧਰ ਤੇ ਕਿਸਾਨਾਂ ਵੱਲੋਂ ਜਿਹੜੀ ਆ ਉਹ ਇਸ ਵਾਰੀ ਜਿਹੜੀ ਆ ਉਹ ਸੁੱਕੇ ਕੱਦੂ ਦੇ ਵਿੱਚ ਝੋਨੇ ਦੀ ਲਵਾਈ ਕੀਤੀ ਗਈ ਆ, ਜਿਹੜੀ ਕਿ ਇਸ ਵੇਲੇ ਬਹੁਤ ਵਧੀਆ ਚੱਲਦੀ ਪਈ ਆ। ਸੋ ਜੇਕਰ ਇਹਦੇ ਵਿੱਚ ਕਾਫੀ ਕਿਸਾਨਾਂ ਨੇ ਜਿਹੜਾ ਵਾ ਆਪਣੇ ਤਜਰਬੇ ਵੀ ਸਾਂਝੇ ਕੀਤੇ ਆ ਕਿ ਉਹਨਾਂ ਨੇ ਕਾਫੀ ਜਿਹੜਾ ਵਾ ਇਹ ਦੇਖਿਆ ਕਿ ਬੂਟਾ ਵੀ ਚੰਗਾ ਹੋਇਆ ਵਾ, ਇਹਦੇ ਨਾਲ ਜਿਹੜਾ ਵਾ ਉਹਦੇ ਨਾਲ ਪਾਣੀ ਵੀ ਬਚਿਆ ਵਾ ਤੇ ਮਿੱਟੀ ਦੀ ਸਿਹਤ ਵੀ ਜਿਹੜੀ ਆ ਉਹ ਜਿਹੜੀ ਸੁਧਰਨ ਦੀ ਸੰਭਾਵਨਾ ਵਾ। ਤੇ ਇੱਕ ਇਹਦੇ ਵਿੱਚ ਜਿਹੜਾ ਪਾਣੀ ਜਿਹੜਾ ਰਿਸਦਾ ਵਾ। ਸੋ ਸਾਰੇ ਵੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਇਹ ਜਿਹੜੀ ਬਦਲਵੀਆਂ ਤਕਨੀਕਾਂ ਨੇ ਉਹਨਾਂ ਦੇ ਉਹ ਜਿਹੜੀਆਂ ਅਪਣਾ ਕੇ ਝੋਨੇ ਜਿਹੜੀ ਕੱਦੂ ਵਾਲੀ ਜਿਹੜੀ ਤਕਨੀਕ ਆ ਉਹਨੂੰ ਥੋੜ੍ਹਾ ਜਿਹਾ ਪਿੱਛੇ ਕਰੀਏ ਤੇ ਇਹ ਜਿਹੜੀਆਂ ਤੁਹਾਡੀਆਂ ਵਾਤਾਵਰਨ ਪੱਖੀ ਤਕਨੀਕਾਂ ਨੇ ਇਹਨੂੰ ਆਪਾਂ ਅਗਾਂਹ ਕਰੀਏ।